ਜੀ, ਮੈਂ ਤੁਹਾਡਾ ਆਪਣਾ ਹੋਸਟ ਪ੍ਰਭਸਿਮਰਤ ਸਿੰਘ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਸ਼ੋਅ ਵਿਚਾਰਾਂ ਦੀ ਸਾਂਝ ਦੇ ਵਿੱਚ, ਗੱਲਾਂ ਤੁਹਾਡੀਆਂ, ਸਾਂਝ ਸਾਡੀ ਦੇ ਵਿੱਚ। ਇਸ ਸ਼ੋਅ ਵਿੱਚ ਅਸੀਂ ਅੱਜ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਉਤਾਰ ਚੜ੍ਹਾਅ ਦੇਖੇ ਅਤੇ 84 ਦੇ ਟਾਈਮ ਵਿੱਚ ਵੀ ਉਹਨਾਂ ਦੇ ਪਰਿਵਾਰ, ਉਹਨਾਂ ਨੇ ਕਾਫੀ ਕਸ਼ਟ ਸਹਿਆ। ਉਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਪਰਮਵੀਰ ਸਿੰਘ ਖਾਲਸਾ।
ਹਾਂਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਨਈਆਂ ਵਾਲਾ।
ਤੇ ਤੁਸੀਂ ਕੀ ਕਿੱਤਾ ਕਰਦੇ ਹੋ? ਤੁਹਾਡੇ ਮਾਤਾ ਪਿਤਾ ਬਾਰੇ ਦੱਸੋ।
ਖੇਤੀਬਾੜੀ।
ਮਾਤਾ ਪਿਤਾ ਕੀ ਕਰਦੇ ਸੀ ਤੁਹਾਡੇ?
ਖੇਤੀਬਾੜੀ ਕਰਦੇ ਸੀ। ਪਹਿਲਾਂ ਬਜ਼ੁਰਗ ਮੁਲਾਜ਼ਮ ਸੀ ਸਾਡੇ ਪਾਪਾ।
ਅੱਛਾ, ਕਿਹੜੇ ਡਿਪਾਰਟਮੈਂਟ 'ਚ ਸੀ ਉਹ?
ਫੂਡ ਸਪਲਾਈ 'ਚ।
ਫੂਡ ਸਪਲਾਈ 'ਚ। ਕੀ ਕੰਮ ਕਰਦੇ ਸੀ?
ਇੰਸਪੈਕਟਰ ਸੀ ਫੂਡ ਸਪਲਾਈ 'ਚ।
ਤੇ ਤੁਹਾਡੇ ਮਾਤਾ ਜੀ?
ਉਹ ਘਰੇ ਹੀ ਸੀ। ਪੜ੍ਹੇ ਤਾਂ ਉਹ ਵੀ ਸੀ, ਅੱਠਵੀਂ 10ਵੀਂ ਪਾਸ ਸੀ ਉਹ ਵੀ।
ਆਪਣੀ ਸਿੱਖਿਆ ਬਾਰੇ ਵੀ ਕੁਝ ਦੱਸੋ ਸਾਨੂੰ।
ਚੌਥੀ ਤਾਈਂ ਸਕੂਲਿੰਗ ਕਰੀ ਸੀ।
ਜੀ ਦਾ ਕੀ ਨਾਮ ਸੀ?
ਜੰਗੀਰ ਕੌਰ।
ਉਹ ਵੀ ਮਤਲਬ ਕਿ ਘਰ ਹੀ ਕੰਮ ਕਰਦੇ ਸੀ?
ਹਾਂ।
ਜੌਬ?
ਘਰੇ।
ਘਰੇ ਕੰਮ ਕਰਦੇ ਸੀ। ਕਿੰਨੇ ਭੈਣ ਭਰਾ ਹੋ ਤੁਸੀਂ?
ਚਾਰ।
ਤੁਸੀਂ ਸਭ ਤੋਂ ਵੱਡੇ ਜਾਂ ਛੋਟੇ?
ਹਾਂ, ਮੈਂ ਸਭ ਤੋਂ ਵੱਡਾ।
ਕਿੱਦਾਂ ਦਾ ਬੀਤਿਆ ਤੁਹਾਡਾ?
ਬਹੁਤ ਵਧੀਆ। ਸਕੂਲ 'ਚ ਪੜ੍ਹੇ ਇੱਥੇ ਹੀ, ਪਿੰਡ 'ਚ ਹੀ। ਬੜੇ ਲਾਡ ਲਡਾਏ ਮਾਂ ਪਿਓ ਨੇ। ਲਾਸਟ ਟਾਈਮ ਸੰਘਰਸ਼ ਹੀ ਸ਼ੁਰੂ ਹੋ ਗਿਆ ਫਿਰ ਬਚਪਨ ਤੋਂ ਬਾਅਦ।
ਤੇ ਨਹੀਂ, ਜਿਵੇਂ ਤੁਹਾਡੇ ਪਿਤਾ ਜੀ ਜੌਬ ਕਰਦੇ ਸੀ, ਫਿਰ ਤੁਸੀਂ ਫੈਮਿਲੀ ਤੁਸੀਂ ਨਾਲ ਜਾਂਦੇ ਸੀ ਉਹਨਾਂ ਦੇ, ਜਿਵੇਂ ਮਾਤਾ ਪਿਤਾ?
ਫਰੀਦਕੋਟ ਨਾਲ ਗਏ ਸੀਗੇ ਨਾ, ਸਾਲ ਉੱਥੇ ਰਹੇ ਸੀ, ਮੁੜ ਕੇ ਅਸਤੀਫਾ ਦਿੱਤਾ ਉਹਨਾਂ ਨੇ, ਮੁੜ ਕੇ ਯੂਪੀ ਉੱਠ ਗਏ ਸੀ।
ਅੱਛਾ, ਮਤਲਬ ਕਿ ਉਹਨਾਂ ਨੇ ਅਸਤੀਫਾ ਦਿੱਤਾ, ਫਿਰ ਤੁਸੀਂ ਸਾਰੀ ਫੈਮਿਲੀ ਯੂਪੀ ਚਲੇ ਯੂਪੀ ਕਿਸ ਲਈ ਗਏ ਸੀ?
ਯੂਪੀ ਉੱਠ ਗਏ, ਹਾਂ।
ਕੋਈ ਉੱਥੇ ਫੈਮਿਲੀ ਜਾਂ ਕੋਈ ਹੋਰ ਸੀਗਾ?
ਨਹੀਂ, ਯਾਰ ਦੋਸਤ ਸੀ, ਉਹਨਾਂ ਦੇ ਫਾਰਮ ਸੀ, ਉਹਨਾਂ ਦੇ, ਤੁਸੀਂ ਵੀ ਆ ਜਾਓ ਉੱਥੇ।
ਉੱਥੇ ਤੁਸੀਂ ਮਤਲਬ ਕਿ ਬਿਜ਼ਨਸ ਕਰਨ ਦੇ ਤੌਰ ਤੇ ਗਏ?
ਖੇਤੀਬਾੜੀ ਕਰਨ ਦੇ ਤੌਰ ਤੇ।
ਹਾਂ।
ਫਾਰਮਿੰਗ ਕਰਨ ਦੇ ਤੌਰ ਤੇ।
ਕੀ ਕੀਤਾ ਤੁਸੀਂ ਉੱਥੇ? ਕਾਹਦੀ ਖੇਤੀ ਕਰਦੇ ਸੀ?
ਗੰਨੇ ਦੀ।
ਗੰਨਾ ਬੀਜਦੇ ਸੀ ਤੁਸੀਂ। ਤੇ ਬਾਕੀ ਭੈਣ ਭਰਾ ਵੀ ਨਾਲ, ਸਾਰਾ ਫੈਮਿਲੀ?
ਸਾਰੇ ਪਰਿਵਾਰ ਨਾਲ ਸੀ।
ਉਹ ਟਾਈਮ ਤਾਂ ਯੂਪੀ ਦਾ ਟਾਈਮ ਕਿੱਦਾਂ ਰਿਹਾ?
ਵਧੀਆ ਰਿਹਾ, ਬਹੁਤ ਵਧੀਆ।
ਕਿੰਨਾ ਟਾਈਮ ਉੱਥੇ ਰਹੇ ਤੁਸੀਂ?
ਅਸੀਂ 22-23 ਸਾਲ ਰਹੇ।
ਫਿਰ ਉਸ ਟਾਈਮ ਮਤਲਬ ਕਿ ਖੇਤੀਬਾੜੀ ਦੇ ਨਾਲ ਤੁਹਾਡੇ ਪਰਿਵਾਰ ਦਾ ਵਧੀਆ ਮਤਲਬ ਕਿ ਖਰਚਾ ਪਾਣੀ ਵਧੀਆ ਹੋ ਜਾਂਦਾ ਸੀ?
ਬਹੁਤ ਵਧੀਆ।
ਫਿਰ ਅਜਿਹੇ ਕੀ ਕਾਰਨ ਬਣੇ ਵੀ ਤੁਹਾਨੂੰ ਯੂਪੀ ਤੋਂ ਫਿਰ ਵਾਪਸ ਪੰਜਾਬ ਆਉਣਾ ਪਿਆ?
ਸਾਡੇ ਬਜ਼ੁਰਗ ਬਿਮਾਰ ਹੋ ਗਏ।
ਅੱਛਾ, ਅਜਿਹਾ ਪਾਣੀ ਕਰਕੇ ਉਹਨਾਂ ਨੂੰ ਦਿੱਕਤ ਆਈ।
ਪਾਣੀ ਫਿੱਟ ਨਹੀਂ ਆਇਆ ਉੱਥੋਂ। ਹਾਂ, ਫਿੱਟ ਨਹੀਂ ਆਇਆ।
ਫਿਰ ਤੁਸੀਂ ਫਿਰ ਪੰਜਾਬ ਨੂੰ ਵਾਪਸੀ ਕੀਤੀ?
ਵਾਪਸ ਆ ਗਏ।
ਫਿਰ ਮਤਲਬ ਕਿ ਪੰਜਾਬ ਆ ਕੇ ਫਿਰ ਤੁਹਾਨੂੰ ਇੱਕੋਦਮ ਔਖਾ ਨਹੀਂ ਹੋਇਆ? ਜਿਵੇਂ 23 ਸਾਲ।
ਕੋਈ ਮਹਿਸੂਸ ਨਹੀਂ ਹੋਇਆ। ਘਰ ਸੀ ਆਪਦਾ, ਘਰੇ ਆ ਗਏ।
ਤੇ ਖੇਤੀਬਾੜੀ ਕਰਨ ਲੱਗ ਗਏ।
ਜਿਹੜੀ ਤੁਸੀਂ ਉੱਥੇ ਜ਼ਮੀਨ ਖਰੀਦੀ ਸੀਗੀ, ਉਹਦਾ ਕੀ ਹੋਇਆ ਫਿਰ?
ਉਹ ਕੋਈ ਰਿਸ਼ਤੇਦਾਰ ਸੀ ਪਾਰਟਨਰ, ਉਹਨੂੰ ਲੈ ਆਏ ਸੀ ਅਸੀਂ। ਉਹਨੇ ਮੁੜ ਕੇ ਪੈਸੇ ਨਹੀਂ ਦਿੱਤੇ, ਫਿਰ ਦੁਬਾਰਾ ਸਾਨੂੰ ਯੂਪੀ ਆਉਣਾ ਪੈ ਗਿਆ।
ਮਤਲਬ ਕਿ ਉਹ ਤੁਹਾਡੇ ਨਾਲ ਇੱਕ ਹਿਸਾਬ ਦਾ ਫਰਾਡ ਹੋ ਗਿਆ।
ਹਾਂ।
ਫਿਰ ਉਹ ਮਤਲਬ ਕਿ ਆਰਥਿਕ ਪੱਖ ਤੋਂ ਤਾਂ ਤੁਹਾਨੂੰ ਉਸ ਵਜੋਂ ਠੇਸ ਪਹੁੰਚੀ ਤੁਹਾਡੇ ਪਰਿਵਾਰ ਨੂੰ?
ਪਹੁੰਚੀ ਤਾਂ ਪਹੁੰਚਣੀ, ਜਦੋਂ ਦੋ ਦਿਨ ਹੋ ਗਏ, ਇੱਥੇ ਆ ਗਏ, ਫਿਰ ਉੱਥੇ ਉੱਠ ਗਏ।
ਫਿਰ ਉਹ ਤੋਂ ਬਾਅਦ ਚੋਂ ਫਿਰ ਤੁਸੀਂ ਪੰਜਾਬ ਆ ਕੇ ਦੁਬਾਰਾ ਆਪਣਾ ਨਵੇਂ ਸਿਰੇ ਤੋਂ ਜੀਵਨ ਸ਼ੁਰੂ ਕੀਤਾ?
ਸ਼ੁਰੂ ਕੀਤਾ ਇੱਥੇ।
ਫਿਰ ਉਸ ਟਾਈਮ ਮਤਲਬ ਕਿ ਤੁਹਾਡੇ ਪਿਤਾ ਜੀ ਬਿਮਾਰ ਸੀ, ਉਹ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ?
ਹਾਂ, ਉਹ ਤਾਂ ਹੈ ਹੀ, ਫਿਰ ਇਕੱਲੇ ਸੀ ਉਹਨਾਂ ਕਰਦੇ ਸੀ ਜਿੰਨਾ ਜੋਗੇ ਸੀ, ਉਹ ਵੀ ਮਾੜਾ ਮੋਟਾ ਪੂਰਾ, ਯਾਨੀ ਸਾਰੀ ਗਾਈਡੈਂਸ ਤਾਂ ਉਹਨਾਂ ਦੀ ਸੀ। ਬਾਹਲੇ ਤੁਰ ਫਿਰ ਨਹੀਂ ਸਕਦੇ, ਕੰਮ ਨਹੀਂ ਸੀ ਕਰ ਸਕਦੇ। ਗਾਈਡ ਉਹਨਾਂ ਦੀ ਸਾਰੀ ਵੀ ਐਂ ਕਰ ਲਓ, ਤੁਸੀਂ ਐਂ ਕਰ ਲਓ।
ਮਤਲਬ ਕਿ ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਗਾਈਡ ਕੀਤਾ, ਤੁਸੀਂ ਉੱਦਾਂ ਕਰੀ?
ਹਾਂ।
ਤੇ ਫਿਰ ਤੁਸੀਂ ਪੰਜਾਬ ਆ ਕੇ ਵੀ ਖੇਤੀ ਕੀਤੀ?
ਖੇਤੀ ਕਰੀ।
ਤੇ ਬਾਕੀ ਭੈਣ ਭਰਾ ਤੁਹਾਡੇ ਜਿਹੜੇ ਛੋਟੇ ਸੀ ਤੁਹਾਥੋਂ, ਉਹ ਕੀ ਕੰਮ ਕਰਦੇ ਸੀ ਕਿ ਉਹ ਪੜ੍ਹਦੇ ਸੀ?
ਪੜ੍ਹਦੇ ਸੀ ਉਦੋਂ।
ਤੇ ਹੁਣ ਸਾਡੇ ਦਰਸ਼ਕਾਂ ਨੂੰ ਤੁਸੀਂ ਉਹ ਦੌਰ ਦੱਸੋ ਜਦੋਂ ਸਾਰੇ ਪੰਜਾਬ ਨੇ, ਮਤਲਬ ਕਿ 1984 ਦੇ ਟਾਈਮ ਸਾਰੇ ਪੰਜਾਬ ਲਈ ਬਹੁਤ ਹੀ ਦੁਖਦਾਇਕ ਦਾ ਸਮਾਂ ਸੀਗਾ। ਤੇ 84 ਦੇ ਵਿੱਚ ਤੁਹਾਡੇ ਨਾਲ ਇਹੋ ਜਿਹਾ ਕੀ ਬੀਤਿਆ ਵੀ ਤੁਹਾਨੂੰ, ਤੁਹਾਡੀ ਪੂਰੀ ਫੈਮਿਲੀ ਨੂੰ ਇਹ ਫੇਸ ਕਰਨਾ ਪਿਆ?
ਪੁਲਿਸ ਫੜਦੀ ਸੀ ਵੀ ਤੁਸੀਂ ਅੱਤਵਾਦੀ ਹੋ।
ਕੀ ਕਾਰਨ ਬਣੇ?
ਕਾਰਨ ਇਹ ਵੀ ਤੁਸੀਂ ਅੱਤਵਾਦੀਆਂ ਨੂੰ ਪਨਾਹ ਦਿੰਦੇ ਹੋ। ਵੀ ਸਿੰਘ ਤੁਹਾਡੇ ਕੋਲ ਆਉਂਦੇ।
ਅੱਛਾ।
ਇੱਕ ਦੋ ਯਾਰ ਦੋਸਤ ਭਗੌੜੇ ਸੀ।
ਅੱਛਾ। ਫਿਰ ਉਹਨਾਂ ਕਰਕੇ ਤੁਹਾਡਾ ਨਾਮ ਵੀ ਉਸ ਲਿਸਟ ਜਾਂ ਉਸ ਸੂਚੀ 'ਚ ਆ ਗਿਆ।
ਇਕਬਾਲ ਸਾਹਿਬ ਨਾਲ ਗੱਲ ਲੁਧਿਆਣੇ ਜੇਲ੍ਹ ਕੱਟੀ ਸੀ।
ਇਹ 84 ਦੇ ਟਾਈਮ ਦੀ ਗੱਲ ਹੈ ਕਿ ਉਹ ਤੋਂ ਪਹਿਲਾਂ ਦੀ ਗੱਲ ਹੈ?
ਇਹ ਪਹਿਲਾਂ ਦੀ ਗੱਲ ਹੈ। ਉਹ ਲਿਸਟਾਂ ਚੱਕ ਲਈਆਂ ਉਹਨਾਂ ਨੇ, ਜਿਹੜੇ ਜਿਹੜੇ ਜਥੇ 'ਚ ਗਏ ਸੀ ਲੋਕ।
ਤੁਸੀਂ ਬਾਦਲ ਸਾਹਿਬ ਨਾਲ ਜੇਲ੍ਹ 'ਚ ਰਹੇ ਸੀ ਲੁਧਿਆਣੇ, ਉਹ ਵਾਲੀਆਂ ਸਾਰੀਆਂ ਲਿਸਟਾਂ ਪੁਲਿਸ ਨੇ ਦੁਬਾਰਾ ਤੋਂ ਫਿਰ
ਹਾਂ, ਜਿਹੜੇ ਯੰਗ ਏਰੀਏ ਦੇ ਮੁੰਡੇ ਸੀ, ਜਿਹੜੇ ਭਗੌੜੇ ਸੀ ਜਿਹੜੇ, ਉਹਨਾਂ ਅਟੈਚਮੈਂਟ ਕਰਤੀ।
ਅੱਛਾ, ਉਹ ਲਿਸਟ 'ਚ ਤੁਹਾਡਾ ਨਾਮ ਵੀ ਸੀ ਤੇ ਇਸ ਕਰਕੇ ਪੁਲਿਸ ਤੁਹਾਡੇ ਤੇ ਮਤਲਬ ਕਾਰਵਾਈ ਕਰਦੀ ਸੀ।
ਵੀ ਬਗਾਵਤ ਕਰਦੇ ਆ।
ਜਿਵੇਂ ਕਿ ਤੁਸੀਂ ਸਾਨੂੰ ਦੱਸਿਆ ਹੀ, ਉਸ ਟਾਈਮ ਤੁਸੀਂ ਵਿਆਹੇ ਹੋਏ ਸੀ, ਫਿਰ ਇਹ ਟਾਈਮ ਤੁਹਾਡੇ ਤੇ ਤੁਹਾਡੇ ਪਰਿਵਾਰ ਲਈ, ਖਾਸ ਕਰਕੇ ਤੁਹਾਡੀ ਪਤਨੀ ਤੇ ਬੱਚਿਆਂ ਲਈ ਕਾਫੀ ਦੁਖਦਾਇਕ ਰਿਹਾ ਹੋਵੇਗਾ।
ਸਾਰਿਆਂ ਵਾਸਤੇ ਰਿਹਾ, ਮਾਂ ਪਿਓ ਵਾਸਤੇ ਵੀ ਰਿਹਾ, ਬੱਚਿਆਂ ਵਾਸਤੇ ਤਾਂ ਰਹਿਣਾ ਹੀ ਰਹਿਣਾ।
ਫਿਰ ਉਸ ਟਾਈਮ ਤੁਹਾਡਾ ਘਰ ਲੌਕ ਲੱਗਿਆ ਹੋਇਆ ਸੀ?
ਇਕੱਲੇ ਬਜ਼ੁਰਗ ਸੀ ਘਰੇ।
ਅੱਛਾ, ਤੁਹਾਡੇ ਫਾਦਰ ਸਾਹਿਬ ਇਕੱਲੇ ਘਰੇ ਸੀ ਤੇ
ਮੈਂ ਇਕੱਲਾ ਸੀ। ਮਾੜਾ ਮੋਟਾ ਪੱਠੇ ਪੁੱਠੇ ਵੇਲੇ ਕੁ ਵੇਲੇ ਪਾ ਜਾਂਦਾ ਸੀ।
ਅੱਛਾ, ਵੀ ਡੰਗਰ ਪਸ਼ੂਆਂ ਦਾ ਵੀ ਕਾਫੀ ਔਖਾ ਹੋ ਗਿਆ ਸੀ।
ਸਾਰੇ ਛੱਡ ਜਾਂਦੇ ਖੁੱਲ੍ਹੇ ਸੀਆਰਪੀ ਵਾਲੇ।
ਜਿਵੇਂ ਇਹ ਟਾਈਮ ਤੁਹਾਡੇ ਲਈ ਔਖਾ ਸੀ, ਫਿਰ ਆਂਢ ਗੁਆਂਢ ਨੇ ਤੁਹਾਡਾ ਸਾਥ ਦਿੱਤਾ ਉਸ ਟਾਈਮ?
ਪੂਰਾ ਵਧੀਆ, ਬਹੁਤ ਵਧੀਆ।
ਮਤਲਬ ਕਿ ਆਂਢ ਗੁਆਂਢ ਤੁਹਾਡਾ ਵਧੀਆ ਸੀ, ਜਿਹਨਾਂ ਨੇ ਸਾਥ ਦਿੱਤਾ।
ਇਹ ਮਤਲਬ ਕਿ ਟਾਈਮ, ਕਿੰਨਾ ਕੁ ਟਾਈਮ ਤੁਹਾਡੇ ਪਰਿਵਾਰ ਤੇ ਰਿਹਾ ਦੁੱਖ ਦਾ ਸਮਾਂ?
2 ਮਹੀਨੇ।
2 ਮਹੀਨੇ, ਮਤਲਬ ਕਿ ਬੜੇ ਸੰਘਰਸ਼ਸ਼ੀਲ ਰਹੇ ਤੁਹਾਡੇ ਪਰਿਵਾਰ ਦੇ ਲਈ। ਫਿਰ ਅਜਿਹਾ ਕੀ ਹੋ ਗਿਆ, ਤੁਸੀਂ 2 ਮਹੀਨਿਆਂ ਬਾਅਦ ਘਰ ਪਰਤ ਗਏ?
ਹਾਲਾਤ ਸੁਧਰ ਗਏ। ਜਿਹੜਾ ਰਾਜ ਸੀ ਉਹ ਬੜਾ ਥੋੜ੍ਹੀ ਜਿਹੀ ਟੱਗੀ।
ਅੱਛਾ, ਤੁਹਾਡੇ ਠੱਲ ਪੈ ਗਈ ਮਤਲਬ।
ਅਰੈਸਟ ਕਰ ਲਿਆ ਸੀ ਸਾਨੂੰ।
ਅੱਛਾ, ਤੁਸੀਂ ਪੇਸ਼ ਹੋ ਗਏ?
ਪੇਸ਼ ਹੋ ਗਏ ਸੀ।
ਫਿਰ ਕਿੰਨਾ ਸਮਾਂ ਤੁਸੀਂ ਜੇਲ੍ਹ 'ਚ ਬਤੀਤ ਕੀਤਾ?
8-9 ਮਹੀਨੇ।
ਨੌ, ਕਿੱਥੇ ਰਹੇ ਤੁਸੀਂ?
ਬਠਿੰਡੇ।
ਬਠਿੰਡਾ ਸੈਂਟਰਲ ਜੇਲ੍ਹ ਦੇ ਵਿੱਚ। ਉਹ ਸਮਾਂ ਕਿਹੋ ਜਿਹਾ ਸੀਗਾ ਜਿਹੜੇ 9 ਮਹੀਨੇ ਤੁਸੀਂ ਜੇਲ੍ਹ ਦੇ ਵਿੱਚ ਰਹੇ?
ਜਦੋਂ ਸੀਆਰ ਸਟਾਫ 'ਚ ਰਹੇ ਮਹੀਨੇ, 15 ਕੁ ਦਿਨ, ਉਹ ਤਾਂ ਔਖਾ ਸੀ। ਜੇ ਜੇਲ੍ਹ ਜਾ ਵੜੇ ਫਿਰ ਉੱਥੇ ਬਹੁਤ ਸੰਗੀ ਸਾਥੀ ਮਿਲ ਗਏ।
ਅੱਛਾ, ਹੋਰ ਵੀ ਕਈ ਸਾਥੀ?
ਹਾਂ, ਬੜੇ।
ਵੀ ਉਹ ਸਮਾਂ ਤੁਹਾਡਾ ਵਧੀਆ ਬੀਤ ਗਿਆ।
ਹਾਂ।
ਜਿਹੜੇ ਮਤਲਬ ਕਿ ਤੁਸੀਂ ਸੰਗੀ ਸਾਥੀ ਤੁਹਾਨੂੰ ਮਿਲੇ ਉਸ ਟਾਈਮ, ਉਹ ਤੁਹਾਡੇ ਅੱਜ ਵੀ ਸੰਪਰਕ ਦੇ ਵਿੱਚ ਹੈਗੇ ਆ ਕੁਛ?
ਹੈਗੇ ਆ ਦੋ ਚਾਰ।
ਉਹ ਕਿਸ ਏਰੀਏ 'ਚੋਂ ਸੀਗੇ?
ਕੁਛ ਤਾਂ ਬੇਗੇ ਦੇ ਸੀ।
ਅੱਛਾ, ਹਾਂ, ਤੁਹਾਡੇ ਨਾਲ ਹੀ।
ਬੁਰਜਾਂ ਦੇ ਸੀ ਕੁਛ।
ਮਤਲਬ ਕਿ ਉਹ ਸਮਾਂ ਤੁਹਾਡਾ ਫਿਰ ਵੀ ਤੁਹਾਡੇ ਸਾਥੀਆਂ ਦੇ ਕਰਕੇ ਜਾਂ
ਮਹਿਮੇ ਦੇ ਸੀ, ਸਾਡੇ ਮਹਿਮੇ ਦੇ।
ਤੇ ਪੁਲਿਸ ਦਾ ਰਵੱਈਆ ਤੁਹਾਡੇ ਪ੍ਰਤੀ ਕਿਹੋ ਜਿਹਾ ਸੀ ਉਹ ਜੇਲ੍ਹ ਦੇ ਦੌਰਾਨ?
ਠੀਕ ਸੀ, ਕੋਈ ਪੁਲਿਸ ਉੱਥੇ ਜੇਲ੍ਹ 'ਚ ਤਾਂ ਸਾਨੂੰ ਕੋਈ ਦਿੱਕਤ ਹੀ ਨਹੀਂ ਆਈ।
ਮਤਲਬ ਕਿ ਉਹ ਸਮਾਂ ਤੁਹਾਡਾ ਫਿਰ ਵੀ ਵਧੀਆ ਬਤੀਤ ਹੋ ਗਿਆ।
ਹਾਂ।
ਫਿਰ ਤੁਹਾਡੀ ਰਿਹਾਈ ਕਿੱਦਾਂ ਹੋਈ?
ਜਦੋਂ ਟਿਕਟ ਕਾ ਹੋ ਗਿਆ, 24 ਟੁੱਟ ਗਈ, ਦੇਸ਼ ਧਰੋਹੀ ਦੇ ਜਿਹੜੇ ਪਰਚਾ ਸੀ।
ਅੱਛਾ, ਉਹ ਪਰਚਾ ਰੱਦ ਹੋ ਗਿਆ।
ਉਹ ਪਰਚੇ ਸਾਰਿਆਂ ਦੇ ਰੱਦ ਹੋ ਗਏ, ਸਾਰੇ ਬਾਹਰ ਆ ਗਏ।
ਫਿਰ
ਇਕੱਠੇ ਹੋਏ ਸਾਰਿਆਂ ਦੇ।
ਤੁਹਾਡੇ ਪਰਿਵਾਰਕ ਮੈਂਬਰ ਵੀ ਤੁਹਾਨੂੰ ਮਿਲਣ ਆਉਂਦੇ ਸੀਗੇ?
ਹਾਂ, ਰਿਸ਼ਤੇਦਾਰੀ, ਪਰਿਵਾਰ।
ਇਹ ਸਮਾਂ ਮਤਲਬ ਕਿ 84 ਵਾਲਾ ਸਮਾਂ ਬਤੀਤ ਹੋ ਗਿਆ, ਫਿਰ ਤੁਹਾਡੀ ਲਾਈਫ ਕਿੱਦਾਂ ਰਹੀ? ਫਿਰ ਕੋਈ ਦਿੱਕਤਾਂ ਆਈਆਂ ਕਿ ਫਿਰ ਲਾਈਫ 'ਚ ਕੁਝ ਸੁਧਾਰ ਆ ਗਿਆ?
ਕੁਛ ਹਾਜ਼ਰੀਆਂ ਹੁਜ਼ਰੀਆਂ ਲੱਗਦੀਆਂ ਆਈਆਂ, ਥਾਣੇ ਵਾਲੇ ਵੀ ਕਿੱਥੇ ਆ, ਕੀ ਕਰਦੇ ਆ।
ਅੱਛਾ, ਉਹ ਮਤਲਬ ਕਿ ਪੂਰਾ ਅਪਡੇਟ ਰੱਖਦੇ ਸੀ ਜਿਹੜੇ ਬੰਦੇ ਸੀਗੇ?
ਹਾਂ, ਨਿਗਾਹ ਰੱਖਦੇ ਸੀ ਉਹਨਾਂ ਦੀ।
ਹਾਂ, ਵੀ ਕੀ ਕੁਝ ਕਰਦੇ ਪਏ। ਉਦੋਂ ਬਾਅਦ 'ਚ ਤੁਹਾਡੀ ਲਾਈਫ ਮਤਲਬ ਕਿ ਨਾਰਮਲ ਹੋ ਗਈ?
ਹਾਂ, ਉਸ ਤੋਂ ਬਾਅਦ ਨਾਰਮਲ ਹੋ ਗਈ। ਥਾਣੇ ਵਾਲੇ ਤਾਂ ਸੱਦ ਸੁੱਦ ਲੈਂਦੇ ਸੀ, ਪਰ ਕੋਈ ਜੇ ਕੋਈ ਵਾਰਦਾਤ ਹੋ ਜਾਂਦੀ, ਬਹੁਤ ਬੰਦੇ ਭਗੌੜੇ ਹੋ ਗਏ, ਨਹੀਂ ਪੇਸ਼ ਹੋਏ।
ਤੇ ਹੁਣ ਚਲੋ ਇਹ ਤਾਂ ਕਸ਼ਟ ਦਾ ਸਮਾਂ ਸੀਗਾ। ਹੁਣ ਸਾਨੂੰ ਅਜਿਹਾ ਜ਼ਿੰਦਗੀ ਦਾ ਆਪਦੀ ਦਾ ਪਲ ਦੱਸੋ ਵੀ ਜਿਹੜਾ ਖੁਸ਼ੀ ਵਾਲਾ ਪਲ ਹੋਵੇ, ਜਿਹਨੂੰ ਸੋਚ ਕੇ ਤੁਹਾਡੇ ਚਿਹਰੇ ਤੇ ਮੁਸਕਾਨ ਆ ਜਾਂਦੀ, ਕੋਈ ਬਚਪਨ ਦਾ, ਕੋਈ ਜਵਾਨੀ ਦਾ, ਕੋਈ ਅਜਿਹਾ ਪਲ।
ਖੁਸ਼ੀ ਦੇ ਟਾਈਮ ਹੀ ਆ ਸਦਾ ਖਾਲਸੇ ਦਾ ਚੜ੍ਹਦੀ ਕਲਾ ਹੀ ਹੈ। ਹੈਂ?
ਵੀ ਹਰ ਪਲ ਹੀ ਭਾਵੇਂ ਦੁੱਖ ਦਾ ਸੀ, ਉਹ ਵੀ ਤੁਸੀਂ ਹੱਸ ਕੇ।
ਹਾਂ, ਉਹ ਵੀ ਹਾਂ, ਕੋਈ ਮਰਮਰ ਨਹੀਂ ਕੀਤਾ ਕੋਈ।
ਵੀ ਗਿਲਾ ਨਹੀਂ ਕੀਤਾ ਰੱਬ ਨਾਲ ਕਦੇ ਵੀ।
ਜੋ ਉਹਦੇ ਭਾਣਾ ਜਿਵੇਂ ਚੱਲੀ ਜਾਂਦਾ ਸਿਸਟਮ, ਉਹ ਚਲਾਈ ਜਾਂਦਾ।
ਮਤਲਬ ਕਿ ਰੱਬ ਦੇ ਭਾਣੇ ਨੂੰ ਮਿੱਠਾ ਹੋ ਕੇ ਮੰਨਿਆ ਜੋ ਵੀ ਭਾਵੇਂ ਖੁਸ਼ੀ ਦਾ ਭਾਵੇਂ ਦੁੱਖ।
ਹਾਂ ਹਾਂ, ਜੋ ਕਰਿਆ, ਜੋ ਹੋਇਆ ਉਹਨੇ ਬਹੁਤ ਵਧੀਆ ਕਰਿਆ।
ਹੁਣ ਸਾਨੂੰ ਕੋਈ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦਵੋਗੇ ਜਾਂਦੇ ਜਾਂਦੇ ਤੁਸੀਂ?
ਸੁਨੇਹਾ ਇਹੀ ਆ ਵੀ ਆਪਦਾ ਮਾੜੇ ਕੰਮਾਂ ਤੋਂ ਬਚੋ, ਨਸ਼ੇ ਪੱਤੇ ਤੋਂ, ਕਿਰਤ ਕਰੋ, ਵੰਡ ਕੇ ਛਕੋ, ਭਲਾਈ ਦਾ ਕੰਮ ਕਰੋ, ਹਮਦਰਦੀ ਰੱਖੋ ਗਰੀਬ ਗੁਰਬੇ ਤਾਈਂ, ਜਿੰਨੀ ਕਿਸੇ ਦੀ ਹੈਲਪ ਕਰ ਸਕਦੇ ਹੋ ਕਰੋ। ਬੁਰਾ ਮਤ ਕਹੋ, ਬੁਰਾ ਮਤ ਸੋਚੋ, ਬੁਰੀ ਹੈ ਬੁਰਾਈ ਮੇਰੇ ਦੋਸਤੋ। ਰੱਖਦੇ ਹਾਂ ਮਾੜੀ ਮੋਟੀ।
ਸ਼ੇਅਰ ਸੁਣਾਇਆ, ਇਹ 'ਚ ਤੁਹਾਡੀ ਕਾਫੀ ਦਿਲਚਸਪੀ ਹੈ।
ਹਾਂ, ਨਹੀਂ, ਮਾੜਾ ਮੋਟਾ ਟੈਲੈਂਟ ਹੈਗੇ ਆ।
ਮਤਲਬ ਕਿ ਤੁਸੀਂ ਕਿਤਾਬਾਂ ਪੜ੍ਹਦੇ ਹੋ ਜਾਂ ਕੋਈ
ਅਖਬਾਰ ਵੀ, ਕਿਤਾਬਾਂ ਵੀ, ਅਖਬਾਰ ਹੀ ਜ਼ਿਆਦਾ ਪੜ੍ਹੀਦਾ, ਕਿਤਾਬਾਂ ਵੀ।
ਤੇ ਟੀਵੀ ਟੂਵੀ ਦੇਖਦੇ ਹੋ ਤੁਸੀਂ?
ਨਹੀਂ, ਕੋਈ ਖਾਸ ਨਹੀਂ।
ਤੇ ਖਬਰਾਂ ਲਈ ਫਿਰ ਅਖਬਾਰ?
ਰੇਡੀਓ ਜਾਂ ਅਖਬਾਰ।
ਅੱਛਾ, ਰੇਡੀਓ ਵੀ।
ਅਖਬਾਰ ਤਾਂ ਬੜੇ ਚਿਰ ਦਾ ਲੱਗਾ, 50-60 ਸਾਲ ਹੋ ਗਏ ਬਜ਼ੁਰਗਾਂ ਵੇਲੇ ਦਾ, ਉਹ ਤੁਰਿਆ ਹੋਣਾ ਕੰਮ।
ਅੱਛਾ, ਉਹ ਰੂਟੀਨ ਹੀ ਬਣ ਚੁੱਕਿਆ।
ਹਾਂ, ਉਹ ਅੰਗਰੇਜ਼ੀ ਦਾ ਪੜ੍ਹਦੇ ਸੀ, ਅਸੀਂ ਪੰਜਾਬੀ ਦਾ ਪੜ੍ਹਦੇ ਹਾਂ।
ਮਤਲਬ ਕਿ ਹੈਬਿਟ ਹੀ ਬਣੀ ਹੋਈ ਹੈ ਵੀ ਨਿਊਜ਼ਪੇਪਰ ਪੜ੍ਹਨਾ।
ਹਾਂ।
ਚਲੋ ਦਰਸ਼ਕੋ, ਹੁਣ ਇਸ ਸ਼ੋਅ ਦੀ ਸਮਾਪਤੀ ਵੱਲ ਵਧਦੇ ਹੋਏ, ਇਹ ਸਨ ਸਰਦਾਰ ਪਰਮਜੀਤ ਸਿੰਘ ਨਈਆਂ ਵਾਲੇ ਤੋਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕੁਝ ਕੀਮਤੀ ਪਲ ਸਾਡੇ ਨਾਲ ਸਾਂਝੇ ਕੀਤੇ। ਹੋਪ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅੱਗੇ ਇੱਕ ਨਵੀਂ ਕਹਾਣੀ, ਨਵੀਂ ਵੀਡੀਓ ਦੇ ਨਾਲ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।